ਜਸਪ੍ਰੀਤ ਅਤੇ ਰਮਨ ਇੱਕ ਦੂਸਰੇ ਨੂੰ ਪਹਿਲਾਂ ਤੋਂ ਇਹ ਕਦੇ ਨਹੀਂ ਜਾਣਦੇ ਸੀ। ਇਹਨਾਂ ਦਾ ਰਿਸ਼ਤਾ ਪਿੰਡ ਦੇ ਇੱਕ ਵਿਅਕਤੀ ਦੇ ਵੱਲੋਂ ਕਰਵਾਇਆ ਗਿਆ, ਉਹੀ ਇਹਨਾਂ ਦੇ ਰਿਸ਼ਤੇ ਦੇ ਵਿੱਚ ਵਿਚੋਲਾ ਬਣਿਆ। ਇਹ ਦੋਵੇਂ ਪਤੀ ਪਤਨੀ ਦੇ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਆਏ, ਪਰ ਨਹੀਂ ਪਤਾ ਸੀ ਕਿ ਇਸ ਜੋੜੇ ਦਾ ਅੰਤ ਇਹੋ ਜਿਹਾ ਮਾੜਾ ਹੋਣਾ ਹੈ ਕਿ ਇੱਕੋ ਥਾਂ ਤੇ ਇੱਕੋ ਹੀ ਮਿੰਟ ਦੇ ਵਿੱਚ ਇਹ ਦੋ ਪਰਿਵਾਰ ਉਜੜ ਜਾਣੇ ਨੇ। ਇੱਕ ਪਰਿਵਾਰ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਜਿੱਥੇ ਮਾਂ ਪਿਓ ਅਤੇ ਉਸ ਦੀ ਭੈਣ ਨੂੰ ਪੁਲਿਸ ਲੈ ਕੇ ਜਾ ਰਹੀ ਹੈ। ਦੂਜੇ ਪਾਸੇ ਉਹ ਪਰਿਵਾਰ ਜੋ ਰੋ ਕੁਰਲਾ ਰਿਹਾ ਹੈ ਆਪਣੀ ਉਸ ਧੀ ਦੇ ਲਈ। ਇਹ ਗੱਲ ਬਿਲਕੁਲ ਸਹੀ ਹੈ ਕਿ ਗਲਤੀ ਭਾਵੇਂ ਕਿਸੇ ਦੀ ਵੀ ਸੀ, ਪਰ ਇਸ ਦੇ ਵਿੱਚ ਦੋ ਪਰਿਵਾਰ ਉਜੜੇ ਨੇ। ਪਰ ਜੇਕਰ ਇਸ ਨੂੰ ਗੌਰ ਦੇ ਨਾਲ ਦੇਖਿਆ ਜਾਵੇ ਤਾਂ ਇਸ ਦੇ ਵਿੱਚ ਤੁਸੀਂ ਦੇਖੋਗੇ ਕਿ ਇੱਕ ਉਹ ਪਰਿਵਾਰ ਹੈ ਜਿਸ ਦੀਆਂ ਖੁਸ਼ੀਆਂ ਕਿਸੇ ਹੋਰ ਦੇ ਵੱਲੋਂ ਖੋਹ ਲਈ ਗਈਆਂ। ਇੱਕ ਉਹ ਪਰਿਵਾਰ ਹੈ ਜਿਨ੍ਹਾਂ ਦਾ ਆਪਣਾ ਹੀ ਮੁੰਡਾ ਇਹੋ ਜਿਹਾ ਨਿਕਲਿਆ, ਜਿਸ ਦੇ ਕਰਕੇ ਅੱਜ ਉਹ ਪੁਲਿਸ ਦੀ ਗਿਰਫਤ ਦੇ ਵਿੱਚ ਨੇ। ਭਾਵੇਂ ਕਿ ਮਾਂ ਅਤੇ ਉਸ ਦੀ ਭੈਣ ਆਖਦੇ ਨੇ ਕਿ ਅਸੀਂ ਆਪਣਾ ਮੁੰਡਾ ਆਪ ਫੜਾਇਆ ਹੈ, ਪਰ ਦੂਸਰੇ ਪਾਸੇ ਕਿ ਜਦੋਂ ਇਹ ਸਭ ਕੁਝ ਹੋ ਰਿਹਾ ਸੀ, ਉਹਨਾਂ ਦੇ ਵੱਲੋਂ ਰੌਲਾ ਕਿਉਂ ਨਹੀਂ ਪਾਇਆ ਗਿਆ, ਉਸੇ ਸਮੇਂ ਹੀ ਉਸ ਨੂੰ ਕਿਉਂ ਨਹੀਂ ਰੋਕਿਆ ਗਿਆ, ਕਿ ਵਾਕਈ ਹੀ ਉਹ ਸੱਚ ਬੋਲ ਰਹੇ ਨੇ ਕਿ ਸਾਨੂੰ ਕੁਝ ਪਤਾ ਹੀ ਨਹੀਂ ਲੱਗਿਆ। ਕਿਸੇ ਦੇ ਤੁਸੀਂ ਗਲੇ ਦੇ ਵਿੱਚ ਪੇਚਕਸ ਮਾਰੋ ਤੇ ਉਹ ਬੰਦਾ ਚੀਕ ਤੱਕ ਨਹੀਂ ਮਾਰੂਗਾ, ਰੌਲਾ ਤੱਕ ਨਹੀਂ ਪਾਊਗਾ ਕਿ ਤੁਹਾਨੂੰ ਆਪਣੇ ਹੀ ਘਰ ਦੇ ਵਿੱਚ ਹੋਈ ਇਸ ਘਟਨਾ ਬਾਰੇ ਪਤਾ ਨਹੀਂ ਚੱਲਿਆ। ਕੁਝ ਹੋਰ ਗੱਲਾਂ, ਜਿਵੇਂ ਕਿ ਉਸ ਕੁੜੀ ਦੇ ਜਾਣ ਤੋਂ ਤੁਰੰਤ ਬਾਅਦ ਹੀ ਮਾਂ ਦੱਸਦੀ ਹੈ ਕਿ ਅਸੀਂ ਆਪਣੇ ਮੁੰਡੇ ਨੂੰ ਬਾਹਰ ਜਾਂਦੇ ਦੇਖਿਆ ਅਤੇ ਬਹੂ ਅੰਦਰ ਬੇਸੁੱਧ ਹਾਲਤ ਦੇ ਵਿੱਚ, ਜਿਸ ਹਾਲ ਦੇ ਵਿੱਚ ਸੀ, ਉਹ ਦੱਸ ਦਿੱਤਾ ਗਿਆ ਕਿ ਉਹ ਮ੍ਰਿਤਕ ਸੀ। ਅਤੇ ਉਹ ਭੈਣ ਜਿਸ ਦੇ ਉੱਪਰ ਲੋਕਾਂ ਦੇ ਵੱਲੋਂ ਇਹ ਸ਼ੱਕ ਕੀਤਾ ਜਾ ਰਿਹਾ ਹੈ ਕਿ ਉਸ ਦੀ ਵੀ ਦਾਲ ਦੇ ਵਿੱਚ ਕੁਝ ਕਾਲਾ ਜਾਪਦਾ ਹੈ, ਕਿਉਂਕਿ ਉਹ ਇੱਕ ਪਾਸੇ ਤਾਂ ਆਪਣੀ ਨਵੀਂ ਲਿਆਂਦੀ ਹੋਈ ਭਾਬੀ ਨੂੰ ਭਾਬੀ ਨਹੀਂ ਕਹਿ ਰਹੀ, ਸਗੋਂ ਕਦੇ ਜਸਪ੍ਰੀਤ ਤੇ ਕਦੇ ਬਹੂ ਆਖ ਰਹੀ ਹੈ ਅਤੇ ਆਪਣੇ ਹੀ ਭਰਾ ਨੂੰ ਭਰਾ ਨਾ ਆਖ ਕੇ ਘਰ ਦਾ ਮੁੰਡਾ ਆਖ ਕੇ ਹੀ ਕਹਿ ਰਹੀ ਹੈ ਕਿ ਅਸੀਂ ਆਪਣੇ ਮੁੰਡੇ ਨੂੰ ਖੁਦ ਫੜਾਇਆ। ਤਾਂ ਖੈਰ, ਜੇਕਰ ਇਸ ਨੂੰ ਮੰਨ ਵੀ ਲਿਆ ਜਾਵੇ ਕਿ ਇਹ ਪਰਿਵਾਰ ਪਾਕ ਸਾਫ਼ ਹੈ ਤੇ ਇਕੱਲੇ ਮੁੰਡੇ ਦੇ ਵੱਲੋਂ ਹੀ ਸਭ ਕੁਝ ਕੀਤਾ ਗਿਆ, ਤਾਂ ਕਾਨੂੰਨ, ਪੁਲਿਸ ਪ੍ਰਸ਼ਾਸਨ ਇਸ ਦੀ ਪੂਰੀ ਜਾਂਚ ਪੜਤਾਲ ਕਰ ਰਿਹਾ ਹੈ। ਇਸੇ ਕਰਕੇ ਹੀ ਹਰ ਕਦਮ ਫੂਕ ਫੂਕ ਕੇ ਧਰਦੀ ਹੈ ਪੁਲਿਸ ਕਿ ਕਿਸੇ ਬੇਗੁਨਾਹ ਨੂੰ ਕਿਸੇ ਗੱਲ ਦੀ ਸਜ਼ਾ ਨਾ ਦਿੱਤੀ ਜਾਵੇ। ਇਸ ਦੇ ਚਲਦੇ ਹੋਏ ਜੇਕਰ ਹੁਣ ਉਹ ਗੁਨਾਹਗਾਰ ਪਾਏ ਜਾਂਦੇ ਨੇ ਤਾਂ ਉਹਨਾਂ ਨੂੰ ਯਕੀਨਨ ਸਜ਼ਾ ਮਿਲੇਗੀ, ਪਰ ਜੇਕਰ ਉਹਨਾਂ ਨੇ ਕੁਝ ਵੀ ਨਹੀਂ ਕੀਤਾ ਤਾਂ ਉਹ ਇਸ ਤੋਂ ਮੁਕਤ ਵੀ ਹੋ ਜਾਣਗੇ। ਪਰ ਕਿਸ ਤਰ੍ਹਾਂ ਦੇ ਨਾਲ ਇਸ ਜੋੜੇ ਦੀ ਕਿਸਮਤ ਲਿਖੀ ਹੋਈ ਸੀ, ਇੱਕ ਦੂਸਰੇ ਨੂੰ ਉਹਨਾਂ ਨੇ ਕਦੇ ਦੇਖਿਆ ਨਹੀਂ, ਜਾਣਿਆ ਨਹੀਂ, ਪਰ ਹੁਣ ਜਦੋਂ ਹਰਮਨ ਦਾ ਜਸਪ੍ਰੀਤ ਦੇ ਨਾਲ ਵਿਆਹ ਹੋ ਗਿਆ ਤਾਂ ਨਹੀਂ ਪਤਾ ਸੀ ਕਿ ਇਸ ਦਾ ਅੰਜਾਮ ਇੰਨਾ ਮਾੜਾ ਹੋਣਾ ਹੈ ਅਤੇ ਪਿੰਡਾਂ-ਪਿੰਡਾਂ ਤੱਕ ਇਸ ਬਾਰੇ ਹੀ ਗੱਲਬਾਤ ਹੋਣੀ ਹੈ ਕਿ ਇੱਕੋ ਝਟਕੇ ਦੇ ਵਿੱਚ ਦੋ ਪਰਿਵਾਰ ਸਿਰਫ ਇਸ ਕਰਕੇ ਉਜੜ ਗਏ ਕਿਉਂਕਿ ਬੜੇ ਹੀ ਚਾਵਾਂ ਤੇ ਖੁਸ਼ੀਆਂ ਦੇ ਨਾਲ ਦੋਸਤਾਂ ਰਿਸ਼ਤੇਦਾਰਾਂ ਨੇ ਮਿਲ ਕੇ ਉਹਨਾਂ ਦਾ ਵਿਆਹ ਕੀਤਾ ਸੀ। ਜੇਕਰ ਇਹ ਵਿਆਹ ਨਾ ਹੁੰਦਾ ਤਾਂ ਦੋਵੇਂ ਆਪਣੇ ਆਪਣੇ ਘਰ ਖੁਸ਼ ਰਹਿੰਦੇ, ਕੁੜੀ ਆਪਣਾ ਭਵਿੱਖ ਦੇਖ ਲੈਂਦੀ ਅਤੇ ਮੁੰਡਾ ਵੀ ਕਿਤੇ ਹੋਰ ਵਿਆਹਿਆ ਜਾਣਾ ਸੀ। ਪਰ ਕਿਸਮਤ ਨੇ ਇਹੋ ਜਿਹੀ ਖੇਡ ਖੇਡੀ ਕਿ ਦੋਹਾਂ ਨੂੰ ਮਿਲਵਾ ਦਿੱਤਾ ਅਤੇ ਉਸ ਤੋਂ ਬਾਅਦ ਉਹਨਾਂ ਦੇ ਲਈ ਕਾਲ ਬਣ ਕੇ ਆਇਆ ਉਹ ਦਿਨ ਜਦੋਂ ਇੱਕ ਨੇ ਦੂਜੇ ਦੀ ਜਾਨ ਲਈ ਅਤੇ ਦੋ ਪਰਿਵਾਰ ਇਸੇ ਦੇ ਵਿੱਚ ਮੁੱਕ ਗਏ। ਲੁਧਿਆਣਾ ਦੀ ਰਹਿਣ ਵਾਲੀ ਪਿੰਡ ਦੀ ਕੁੜੀ ਦਾ ਬਰਨਾਲੇ ਦੇ ਰਹਿਣ ਵਾਲੇ ਮੁੰਡੇ ਦੇ ਨਾਲ ਵਿਆਹ ਹੋਇਆ। ਪਤੀ ਦੇ ਵੱਲੋਂ ਪਤਨੀ ਨੂੰ ਬੇਰਹਿਮੀ ਦੇ ਨਾਲ ਖਤਮ ਕੀਤਾ। ਇਹ ਸਾਰੀ ਮਾੜੀ ਘਟਨਾ ਵਾਪਰਨ ਤੋਂ ਬਾਅਦ ਕੁਝ ਲੋਕਾਂ ਦੇ ਵੱਲੋਂ ਇਹ ਪੁੱਛਿਆ ਜਾ ਰਿਹਾ ਹੈ ਹੁਣ ਵੀ ਕਿ ਕੀ ਇਸ ਦੇ ਪਤੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਜਾਂ ਫਿਰ ਨਹੀਂ। ਇਸ ਖਬਰ ਨੂੰ ਲੈ ਕੇ ਪੂਰੀ ਸਪਸ਼ਟਤਾ ਦੇ ਨਾਲ ਅਸੀਂ ਦੱਸ ਚੁੱਕੇ ਹਾਂ ਤੇ ਇਸ ਬਾਬਤ ਇੱਕ ਵੀਡੀਓ ਸਮੇਤ ਫੋਟੋ ਵੀ ਲਗਾਈ ਗਈ ਹੈ ਕਿ ਇਸ ਕੁੜੀ ਦੇ ਪਤੀ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ। ਨਾ ਸਿਰਫ ਉਸ ਨੂੰ ਸਗੋਂ ਉਸ ਦੇ ਪਰਿਵਾਰਕ ਮੈਂਬਰ, ਜਿਸ ਦੇ ਵਿੱਚ ਮਾਤਾ-ਪਿਤਾ ਅਤੇ ਭੈਣ ਸ਼ਾਮਿਲ ਹੈ, ਉਹਨਾਂ ਨੂੰ ਵੀ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਨਾਰਾਇਣਗੜ੍ਹ ਸੋਹੀਆ ਦਾ ਇਹ ਸਾਰਾ ਪਰਿਵਾਰ, ਜਿਨ੍ਹਾਂ ਦੇ ਉੱਪਰ ਇਲਜ਼ਾਮ ਹੈ ਕਿ ਸਭ ਨੇ ਮਿਲ ਕੇ ਘਰ ਲਿਆਂਦੀ ਨੂੰਹ ਦੀ ਜਾਨ ਲੈ ਲਈ। ਇਸ ਕੁੜੀ ਨੂੰ ਹਲੇ ਆਪਣੇ ਸਹੁਰੇ ਘਰ ਦੇ ਵਿੱਚ ਆਏ ਇੱਕ ਮਹੀਨੇ ਦਾ ਵੀ ਸਮਾਂ ਨਹੀਂ ਹੋਇਆ ਸੀ। ਮਹਿਜ਼ 20 ਕੁ ਦਿਨ ਹੀ ਇਸ ਨੇ ਆਪਣੇ ਸਹੁਰੇ ਘਰ ਦੇ ਵਿੱਚ ਕੱਟੇ ਕਿ ਇਸ ਦੇ ਨਾਲ ਇੱਕ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਹ ਤਾਂ ਜ਼ਰੂਰ ਕਿਹਾ ਜਾਂਦਾ ਹੈ ਕਿ ਵਿਆਹ ਤੋਂ ਬਾਅਦ ਕੁੜੀ ਮੁੰਡਾ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਸਮਝਣ ਦੇ ਲਈ ਘੁੰਮਣ ਫਿਰਨ ਜਾਂਦੇ ਨੇ, ਪਰ ਇੱਥੇ ਸਮਝਣ ਸਮਝਾਉਣ ਵਾਲੀ ਕੋਈ ਗੱਲ ਨਹੀਂ ਸੀ ਅਤੇ ਨਾ ਹੀ ਇਹ ਜੋੜਾ, ਵਿਆਹਿਆ ਜੋੜਾ ਕਿਤੇ ਹੋਰ ਗਿਆ। ਇਹ ਸਾਰੀ ਘਟਨਾ ਨੂੰ ਲੈ ਕੇ ਜੋ ਕੁਝ ਵੀ ਸਾਹਮਣੇ ਆਇਆ, ਉਸ ਦੇ ਵਿੱਚ ਇਹੀ ਪਤਾ ਲੱਗਿਆ ਕਿ ਪਤੀ ਦੇ ਵੱਲੋਂ ਪਤਨੀ ਨੂੰ ਬੇਰਹਿਮੀ ਦੇ ਨਾਲ ਖਤਮ ਕੀਤਾ। ਨਵੀਂ ਵਿਆਹੀ ਪਤਨੀ ਦੇ ਗਲ ਦੇ ਵਿੱਚ ਪੇਚਕਸ ਮਾਰ ਕੇ ਬੇਰਹਿਮੀ ਦੇ ਨਾਲ ਉਸ ਦੀ ਜਾਨ ਲੈਣ ਵਾਲਾ ਹੋਰ ਕੋਈ ਨਹੀਂ ਸਗੋਂ ਉਸ ਦਾ ਪਤੀ ਹੈ। ਪਤੀ ਨੂੰ ਪੇਚਕਸ ਸਮੇਤ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਦੱਸਿਆ ਗਿਆ ਕਿ ਕਿਸ ਤਰ੍ਹਾਂ ਦੇ ਨਾਲ 20 ਕੁ ਦਿਨ ਪਹਿਲਾਂ ਹੀ ਮਾਪਿਆਂ ਦੇ ਵੱਲੋਂ ਚਾਵਾਂ ਦੇ ਨਾਲ ਉਸ ਦਾ ਵਿਆਹ ਕੀਤਾ ਗਿਆ ਸੀ। ਮ੍ਰਿਤਕਾ ਜਸਪ੍ਰੀਤ ਕੌਰ ਦੇ ਵੱਡੇ ਭਰਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਮ੍ਰਿਤਕ ਜਸਪ੍ਰੀਤ ਕੌਰ ਪੁੱਤਰੀ ਅਜਮੇਰ ਸਿੰਘ ਵਾਸੀ ਪਿੰਡ ਲੱਖਾ, ਜ਼ਿਲ੍ਹਾ ਲੁਧਿਆਣਾ, ਜਿਸ ਦਾ ਕਿ ਵਿਆਹ ਪਿੰਡ ਨਾਰਾਇਣਗੜ੍ਹ ਸੋਹੀਆ ਦੇ ਰਹਿਣ ਵਾਲੇ ਹਰਮਨਪ੍ਰੀਤ ਸਿੰਘ ਪੁੱਤਰ ਰਾਜਾ ਸਿੰਘ ਦੇ ਨਾਲ ਕੀਤਾ ਗਿਆ ਸੀ। 25 ਅਗਸਤ 2024 ਨੂੰ ਚਾਵਾਂ ਦੇ ਨਾਲ ਵਿਆਹ ਕੀਤਾ। ਵਿਆਹ ਤੇ 20 ਲੱਖ ਰੁਪਏ ਤੱਕ ਦਾ ਖਰਚ ਕੀਤਾ ਗਿਆ, ਕਰੀਬ ਇਹੀ ਰਕਮ ਦੱਸੀ ਗਈ ਹੈ। ਮ੍ਰਿਤਕ ਜਸਪ੍ਰੀਤ ਕੌਰ ਆਇਲਸ ਪਾਸ ਹੋਣ ਕਾਰਨ ਵਿਦੇਸ਼ ਜਾਣ ਦੇ ਲਈ ਇੱਛੁਕ ਸੀ। ਉਸ ਦਾ ਵੀਜ਼ਾ ਆ ਚੁੱਕਿਆ ਸੀ। ਉਸਨੇ ਕੈਨੇਡਾ ਪਹੁੰਚ ਜਾਣਾ ਸੀ ਆਉਣ ਵਾਲੀ ਜਨਵਰੀ ਮਹੀਨੇ ਦੇ ਵਿੱਚ।
ਪਰ ਲੰਘੀ ਰਾਤ ਨੂੰ ਜਦੋਂ ਵਿਆਹ ਹੁੰਦਾ ਹੈ, ਵਿਆਹ ਤੋਂ ਕੁਝ ਸਮੇਂ ਬਾਅਦ ਹੀ ਉਸ ਰਾਤ ਨੂੰ ਹਰਮਨਪ੍ਰੀਤ ਨੇ ਇਕਲੌਤੀ ਧੀ ਦੇ ਗਲ ਦੇ ਵਿੱਚ ਪੇਚਕਸ ਮਾਰ ਕੇ ਉਸ ਦੀ ਜਾਨ ਲਈ ਹੈ। ਪੀੜਤ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਗੁਹਾਰ ਲਗਾਉਂਦਿਆਂ ਕਿਹਾ ਕਿ ਜਸਪ੍ਰੀਤ ਦੀ ਜਾਨ ਪਤੀ ਸਮੇਤ ਪੂਰੇ ਪਰਿਵਾਰ ਨੇ ਲਈ ਹੈ, ਪਰ ਐਨ ਇਸ ਘਟਨਾ ਤੋਂ ਬਾਅਦ ਜਦੋਂ ਇਸ ਧੀ ਦੀ ਜਾਨ ਲਈ ਗਈ ਤਾਂ ਸੱਸ ਅਤੇ ਨਨਾਣ ਕੈਮਰੇ ਦੇ ਸਾਹਮਣੇ ਆਉਂਦੀਆਂ ਨੇ। ਉਹਨਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਅਸੀਂ ਇਸ ਦੇ ਵਿੱਚ ਕੁਝ ਨਹੀਂ ਕੀਤਾ, ਸਗੋਂ ਆਪਣੇ ਮੁੰਡੇ ਨੂੰ, ਆਪਣੇ ਪੁੱਤ ਨੂੰ ਅਸੀਂ ਹੀ ਪੁਲਿਸ ਦੀ ਹਿਰਾਸਤ ਦੇ ਵਿੱਚ ਦੇਣ ਨੂੰ ਤਿਆਰ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਸ ਨੂੰ ਉਸ ਦੇ ਕੀਤੇ ਦੀ ਸਜ਼ਾ ਦਿੱਤੀ ਜਾਵੇ। ਸਬ ਡਿਵੀਜ਼ਨ ਮਹਿਲ ਕਲਾਂ ਦੇ ਡੀਐਸਪੀ ਸੁਬੇਗ ਸਿੰਘ ਨੇ ਜਾਣਕਾਰੀ ਦਿੰਦਿਆਂ ਇਹ ਦੱਸਿਆ ਸੀ ਕਿ ਪੁਲਿਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਫੋਰੈਂਸਿਕ ਟੀਮਾਂ ਦੇ ਰਾਹੀਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮ੍ਰਿਤਕਾ ਜਸਪ੍ਰੀਤ ਕੌਰ ਦੇ ਸਹੁਰਾ ਪਰਿਵਾਰ ਦੇ ਵਿੱਚ ਪਤੀ ਹਰਮਨਪ੍ਰੀਤ ਸਿੰਘ, ਸੱਸ ਗੁਰਮੀਤ ਕੌਰ, ਸਹੁਰਾ ਰਾਜਾ ਸਿੰਘ ਅਤੇ ਹਰਮਨਪ੍ਰੀਤ ਦੇ ਤਾਏ ਦੀ ਲੜਕੀ ਸੁੱਖ ਕੌਰ ਦੇ ਵਿਰੁੱਧ ਇਹ ਸਾਰਾ ਮਾਮਲਾ ਥਾਣਾ ਟੱਲੇਵਾਲ ਵਿਖੇ ਦਰਜ ਕੀਤਾ ਗਿਆ ਸੀ। ਉਹਨਾਂ ਦੀ ਗ੍ਰਿਫਤਾਰੀ ਕਰ ਲਈ ਗਈ ਹੈ। ਪਹਿਲਾਂ ਉਹ ਘਰ ਤੋਂ ਫਰਾਰ ਸੀ। ਛਾਪੇਮਾਰੀ ਕਰਨ ਤੋਂ ਬਾਅਦ ਪੁਲਿਸ ਨੇ ਮਾਪਿਓ ਅਤੇ ਉਸ ਦੀ ਭੈਣ ਨੂੰ ਹਿਰਾਸਤ ਦੇ ਵਿੱਚ ਲਿਆ, ਕਿਉਂਕਿ ਇਸ ਕੁੜੀ ਦਾ ਪਤੀ ਹਰਮਨ ਪਹਿਲਾਂ ਹੀ ਪੁਲਿਸ ਨੇ ਫੜ ਲਿਆ ਸੀ, ਪਰ ਇਹ ਤਿੰਨੋਂ ਜਾਣੇ ਫਰਾਰ ਦੱਸੇ ਜਾ ਰਹੇ ਸਨ, ਜਿਨ੍ਹਾਂ ਨੂੰ ਫੜਾਉਣ ਦੇ ਲਈ ਹੀ ਪਰਿਵਾਰਕ ਮੈਂਬਰਾਂ ਨੇ ਸੰਘਰਸ਼ੀਲ ਜਥੇਬੰਦੀਆਂ ਦੇ ਰਾਹੀਂ ਧਰਨਾ ਪ੍ਰਦਰਸ਼ਨ ਕੀਤਾ, ਸੜਕ ਦੇ ਉੱਪਰ ਜਾਮ ਲਗਾਇਆ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਵੀ ਇਹ ਕਾਰਵਾਈ ਕੀਤੀ ਅਤੇ ਇਹਨਾਂ ਚਾਰਾਂ ਨੂੰ ਹੀ ਹੁਣ ਆਪਣੀ ਹਿਰਾਸਤ ਦੇ ਵਿੱਚ ਲੈਣ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਕਿ ਕੋਰਟ ਇਹਨਾਂ ਨੂੰ ਇਹਨਾਂ ਦੇ ਕੀਤੇ ਦੀ ਬਣਦੀ ਸਜ਼ਾ ਦੇਵੇ। ਆਖਿਰਕਾਰ ਇਹਨਾਂ ਦੇ ਵਿੱਚ ਕੌਣ-ਕੌਣ ਦੋਸ਼ੀ ਹੈ, ਕਿਸ-ਕਿਸ ਦੇ ਵੱਲੋਂ ਮਿਲ ਕੇ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹ ਦੇਖਣਾ ਹੋਵੇਗਾ। ਪਰ ਉਹ ਮੁੰਡਾ ਜੋ ਕਿ ਇਸ ਕੁੜੀ ਦਾ ਪਤੀ ਸੀ, ਉਸਨੇ ਪੁਲਿਸ ਦੇ ਕੋਲ ਇਹ ਗੱਲ ਮੰਨ ਲਈ ਹੈ ਕਿ ਉਸਨੇ ਹੀ ਸਭ ਕੁਝ ਕੀਤਾ ਹੈ ਅਤੇ ਪੇਚਕਸ ਵੀ ਪੁਲਿਸ ਨੇ ਬਰਾਮਦ ਕਰ ਲਿਆ, ਜਿਸ ਦੇ ਨਾਲ ਇਸ ਧੀ ਦੀ ਜਾਨ ਲਈ ਗਈ।